ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਦੇਖੋ ਜੀ, ਸਵੇਰ ਸਵੇਰ ਦਾ ਮੌਸਮ ਕਿਸ ਤਰ੍ਹਾਂ ਲੱਗ ਰਿਹਾ। ਧੁੱਪ ਚੜ੍ਹ ਗਈ ਹੈ, ਸੂਰਜ ਦੇਵਤਾ ਸਵੇਰੇ ਦਸਤਕ ਦੇ ਰਿਹਾ ਆਪਣੇ ਘਰ ਵਿੱਚ। ਤੇ ਆਪਾਂ ਹੁਣ ਸੰਭਰ ਰਹੇ ਹਾਂ। ਸੰਭਰ ਨੂੰ ਬਹੁਤ ਧੁੱਪ ਜ਼ਿਆਦਾ ਆ ਗਈ ਤੇ ਆਪਾਂ ਸੰਭਰ ਰਹੇ ਹਾਂ। ਤੇ ਸਫਾਈਆਂ ਦਾ ਕੰਮ ਜ਼ਰੂਰੀ ਹੈ। ਪਹਿਲਾਂ ਮੈਂ ਬਾਹਰੋਂ ਸਫਾਈਆਂ ਕਰਦੀ ਹਾਂ ਕਿਉਂਕਿ ਧੁੱਪ ਸਾਡੇ ਚੜ੍ਹਦੀ ਆ ਜਾਂਦੀ ਹੈ, ਇਸ ਕਰਕੇ। ਤੇ ਨਾਲੇ ਮੈਂ ਮੋਟਰ ਬੰਦ ਕਰਕੇ ਆਈ, ਮੋਟਰ ਚੱਲਦੀ ਸੀ। ਲਓ ਜੀ, ਹੁਣ ਆਪਾਂ ਇਹ ਫਰਸ਼ ਸੰਭਰ ਦਿਆਂਗੇ। ਬਹੁਤ ਹੀ ਘਾਹ ਫੂਸ ਹੋ ਜਾਂਦਾ, ਤਾਂ ਤੋਂ ਪੱਤੇ ਪੁੱਤੇ ਡਿੱਗ ਕੇ ਕੁਛ ਹਨੇਰੀ ਨਾਲ ਹੋ ਜਾਂਦਾ ਗਾ। ਤੇ ਜੇ ਫਿਰ ਨਾ ਸਫਾਈਆਂ ਕਰੋ ਤਾਂ ਬਹੁਤ ਬੁਰਾ ਲੱਗਦਾ ਜੀ। ਫਿਰ ਚਾਹੇ ਸਾਰੀ ਦਿਹਾੜੀ ਡਿੱਗੀ ਜਾਣ, ਇੱਕ ਵਾਰ ਜ਼ਰੂਰ ਝਾੜੂ ਕ ਫੇਰਨਾ ਪੈਂਦਾ ਗਾ। ਵਧੀਆ ਨਹੀਂ ਲੱਗਦਾ ਕੋਈ ਆਇਆ ਗਿਆ ਆ ਜੇ ਘਰੇ ਤਾਂ ਬੈਠੇ ਵੀ ਨਹੀਂ ਸੋਹਣੇ ਲੱਗਦੇ। ਲਓ ਜੀ, ਹੁਣ ਆਪਾਂ ਇਹ ਕੂੜਾ ਨਾਲ ਹੁੰਦੀ ਬੱਠਲ ਵਿੱਚ ਪਾ ਦਿਆਂਗੇ। ਕੂੜੇ ਵਾਲਾ ਬੱਠਲ ਮੇਰੇ ਕੋਲ ਹੀ ਪਿਆ ਸੀ। ਜੇ ਨਾ ਪਾਈਏ ਕੂੜਾ ਉਹਦੀ ਤਾਂ ਘੋਲ ਹੋ ਜਾਂਦੀ ਚੱਕਣ ਦੀ, ਕਈ ਵਾਰ ਇਸ ਤਰ੍ਹਾਂ ਹੀ ਪਿਆ ਰਹਿੰਦਾ। ਇੱਕ ਬੂਟਿਆਂ ਵਾਲਾ ਟੋਆ, ਇਹਦੇ ਵਿੱਚ ਅਸੀਂ ਕੂੜਾ ਇਕੱਠਾ ਕਰ ਦਿੰਦੇ ਹਾਂ ਤੇ ਇੱਥੋਂ ਕੱਚੇ ਥਾਂ ਪਾਉਣਾ ਸੁਖਾਲਾ। ਕਈ ਵਾਰ ਐਂ ਵੀ ਪਿਆ ਰਹਿ ਜਾਂਦਾ ਗਾ ਤੇ ਨਹੀਂ ਵੀ ਪਾਉਂਦੇ। ਚਲੋ ਜੀ, ਜੇ ਨਾਲ ਹੁੰਦੇ ਚੱਕਿਆ ਜਾਵੇ ਤਾਂ ਵਧੀਆ ਗੱਲ ਆ, ਕੂੜਾ ਸੰਭਰਨ ਦਾ ਵੀ ਫੇਰ ਹੀ ਫਾਇਦਾ। ਤੇ ਹੁਣ ਆਪਾਂ ਦੂਸਰਾ ਵਿਹੜਾ ਸੰਭਰ ਰਹੇ ਹਾਂ ਜੀ। ਕੁਛ ਮੈਂ ਪਹਿਲਾਂ ਸੰਭਰਤਾ ਤੀ, ਫਿਰ ਮੈਨੂੰ ਅੰਦਰ ਕੋਈ ਕੰਮ ਹੋ ਗਿਆ, ਮੈਂ ਫੇਰ ਅੰਦਰ ਚਲੀ ਗਈ। ਕੋਈ ਆਇਆ ਸੀ, ਉਹਨਾਂ ਨੂੰ ਚਾਹ ਬਣਾਈ ਸੀ ਤੇ ਅੱਧਾ ਕੁ ਵਿਹੜਾ ਮੈਂ ਚ ਸੰਭਰ ਗਈ ਸੀ। ਫੇਰ ਆ ਗਏ ਨੂਰਾ ਜੀ। ਨੂਰਾ ਹੁਣ ਕਹਿੰਦਾ ਮਾਸੀ ਵੀ ਕੈਫੀ ਬਾਹਰ ਤੁਰੀ ਫਿਰਦੀ ਹੈ, ਇਹਨੂੰ ਇਹ ਪਟਾ ਪਾ ਕੇ ਜਾਂਦਾ ਜੀ। ਤੇ ਇਹ ਕੈਫੀ ਦਾ ਬਹੁਤ ਖਿਆਲ ਰੱਖਦਾ ਗਾ, ਸਵੇਰੇ ਆ ਜਾਂਦਾ। ਇਹ ਮੇਰੀ ਜਠਾਣੀ ਦਾ ਮੁੰਡਾ ਜੀ, ਬਹੁਤ ਹੀ ਪਿਆਰਾ ਬੱਚਾ। ਤੇ ਕੈਫੀ ਨੂੰ ਬੰਨ੍ਹ ਗਿਆ ਜੀ। ਆਪਣੇ ਕੱਪੜੇ ਮਸ਼ੀਨ 'ਚ ਪਾਏ ਹੋਏ ਸੀ ਧੋਣੇ। ਜਦੋਂ ਮੈਂ ਝਾੜੂ ਕੱਢਦੀ ਹਾਂ ਬਾਹਰੋਂ, ਵਿੱਚ ਨਾਲ ਹੀ ਕੱਪੜੇ ਧੋਣੇ ਲਾ ਦਿੰਦੀ ਹਾਂ, ਕਿਉਂਕਿ ਫਿਰ ਜਿੰਨਾ ਚਿਰ ਆਪਾਂ ਕੱਪੜੇ ਧੋਣੇ ਨਾਲ ਹੀ ਆਪਣੇ ਝਾੜੂ ਦਾ ਕੰਮ ਨਿਬੜ ਜਾਂਦਾ ਗਾ। ਦੋਨੇ ਕੰਮ ਇਕੱਠੇ ਹੋ ਜਾਂਦੇ ਆ। ਨਹੀਂ ਆਪਾਂ ਨੂੰ ਵਾਰ-ਵਾਰ ਫਿਰ ਅੰਦਰੋਂ ਆ ਕੇ ਮਸ਼ੀਨ ਲਗਾਉਣਾ ਕਰਨਾ ਬਹੁਤ ਔਖਾ ਹੋ ਜਾਂਦਾ ਜੀ। ਕੱਪੜੇ ਆਪਾਂ ਹਰ ਰੋਜ਼ ਹੀ ਧੋਣੇ ਆ, ਬਾਹਲੇ ਕੱਪੜੇ ਇਕੱਠੇ ਨਹੀਂ ਕਰਦੇ।
ਕਿਉਂਕਿ ਥੋੜ੍ਹੇ ਕੱਪੜੇ ਰੋਜ਼ ਕਈ ਵਾਰ ਨਹੀਂ ਵੀ ਟਾਈਮ ਲੱਗਦਾ, ਫਿਰ ਔਖਾ ਹੋ ਜਾਂਦਾ, ਬਾਹਰ ਅੰਦਰ ਜਾਣਾ ਪੈਂਦਾ ਕਬੀਲਦਾਰੀ ਦੇ ਕੰਮਾਂ 'ਚ। ਅਤੇ ਆਪਾਂ ਝਾੜੂ ਕੱਢਦੇ ਕੱਢਦੇ ਹੁਣ ਮੈਂ ਕੱਪੜੇ ਵੀ ਧੋ ਰਹੀ ਹਾਂ ਅਤੇ ਸੁੱਕਣੇ ਪਾਉਣੀ। ਪ੍ਰਧਾਨ ਜੀ ਦੇ ਕੱਪੜੇ ਆ, ਮੇਰੇ ਕੱਪੜੇ ਨਹੀਂ ਹੈਗੇ ਹਜੇ। ਅਤੇ ਹੁਣ ਆਪਾਂ ਤਾਰ 'ਤੇ ਹੱਥ ਫੇਰ ਕੇ ਪਾ ਦਿਆਂਗੇ ਕੱਪੜੇ, ਕਿਉਂਕਿ ਰੇਤਾ ਘੱਟਾ ਜਿਹਾ ਲੱਗ ਜਾਂਦਾ ਤਾਰ 'ਤੇ, ਅਤੇ ਰੇਤਾ ਘੱਟਾ ਜਿਹਾ ਲੱਗ ਜਾਂਦਾ ਜੀ, ਫਿਰ ਉਹੀ ਕੱਪੜਿਆਂ ਤੋਂ ਚਿੱਟਿਆਂ ਤੋਂ ਦਾਗ ਨਹੀਂ ਲਹਿੰਦੇ। ਚਲੋ ਜੀ, ਆਪਾਂ ਕੱਪੜੇ ਧੋ ਕੇ ਪਾ ਤੇ ਸੁੱਕਣੇ। ਆਪਾਂ ਹੁਣ ਬਾਰਾਂ 'ਚ ਪਾਣੀ ਡੋਲ ਕੇ ਆਉਣੇ। ਬਾਹਰ ਮੈਂ ਸੰਭਰਤੇ ਸੀ ਪਹਿਲਾਂ ਜਦੋਂ ਮੈਂ ਆਹ ਵਿਹੜਾ ਸੰਭਰਿਆ। ਚਲੋ ਜਦੋਂ ਆਪਾਂ ਅੰਦਰ ਸਫਾਈ ਕਰਦੇ ਹਾਂ, ਆਪਣੀ ਬਾਹਰ ਵੀ ਸਫਾਈ ਹੋਣੀ ਜ਼ਰੂਰੀ ਆ ਅਤੇ ਸੋਹਣਾ ਲੱਗਦਾ ਜੀ ਆਪਦਾ ਬਾਹਰ ਸੰਭਰਿਆ ਸਿੜਕਿਆ। ਮੇਰੀ ਡੇਲੀ ਆਦਤ ਹੀ ਹੈ, ਮੈਂ ਸਵੇਰੇ ਉੱਠਣ ਸਾਰ ਪਹਿਲਾਂ ਮੈਂ ਦੇਹਲੀਆਂ 'ਤੇ ਪਾਣੀ ਮਾਰਨੀ ਮਾਰਨਾ, ਕਹਿੰਦੇ ਚੰਗਾ ਹੁੰਦਾ। ਚਲੋ ਜੀ, ਇਸ ਤਰ੍ਹਾਂ ਆਪਣੇ ਘਰ ਦੀ ਸਫਾਈ ਵੀ ਹੋ ਜਾਂਦੀ ਹੈ, ਇੱਕ ਆਪਾਂ ਨੂੰ ਪੋਜੀਟਿਵ ਐਨਰਜੀ ਵੀ ਮਿਲਦੀ ਹੈ। ਲਓ ਜੀ, ਆਪਾਂ ਪਾਣੀ ਡੋਲਤਾ। ਜਗਨੂਰ ਜਾ ਰਿਹਾ ਸਾਈਕਲ 'ਤੇ ਸਕੂਲ। ਅਤੇ ਵਧੀਆ ਲੱਗਦਾ ਇਸ ਤਰ੍ਹਾਂ ਤੜਕੇ ਬਾਹਰ ਧੋਣੇ, ਮੈਨੂੰ ਬਹੁਤ ਵਧੀਆ ਲੱਗਦਾ। ਮੇਰੀ ਮੇਰਾ ਸੁਭਾਅ ਹੀ ਬਣਿਆ ਹੋਇਆ ਵੀ ਪਹਿਲਾਂ ਦੇਹਲੀਆਂ 'ਤੇ ਪਾਣੀ ਪਾਉਣਾ। ਹੁਣ ਆਪਾਂ ਅੰਦਰ ਆ ਗਏ ਜੀ ਕੰਮ ਧੰਦਾ ਕਰਕੇ, ਬਾਹਰਲਾ ਝਾੜੂ ਕਰਕੇ। ਅਤੇ ਹੁਣ ਆਲੂ ਉਬਾਲੇ ਪਏ ਨੇ ਮੇਰੇ, ਆਕਾਸ਼ ਨੇ ਸੁੱਤੇ ਪਏ ਨਹੀਂ, ਮੈਨੂੰ ਕਹੇ ਤਾਂ ਮੰਮੀ ਅੱਜ ਆਲੂ ਵਾਲੇ ਪਰੌਂਠੇ ਲਾਏ ਹੋ, ਅਤੇ ਇਸ ਕਰਕੇ ਆਪਾਂ ਚਾਰ ਕੁ ਆਲੂ ਉਬਾਲੇ, ਬਾਹਲੇ ਨਹੀਂ ਉਬਾਲੇ, ਕਿਉਂਕਿ ਮੈਂ ਅਤੇ ਪ੍ਰਧਾਨ ਜੀ ਸਿੰਪਲ ਰੋਟੀ ਖਾਵਾਂਗੇ ਜੀ। ਫਿਰ ਆਪਾਂ ਨੂੰ ਆਪਣੇ ਸਰੀਰ ਦਾ ਵੀ ਪਤਾ ਅਤੇ ਉਸ ਹਿਸਾਬ ਨਾਲ ਹੀ ਖਾਣਾ ਚਾਹੀਦਾ ਗਾ। ਸਾਡੇ ਕੋਲ ਸਬਜ਼ੀ ਪਈ ਸੀ ਅਤੇ ਆਪਾਂ ਬੇਟੇ ਵਾਸਤੇ ਰਾ ਲਾ ਰਹੇ ਹਾਂ ਜੀ ਆਲੂ ਵਾਲੇ ਪਰੌਂਠੇ। ਮੈਂ ਆਲੂ ਛਿੱਲ ਰਹੀ ਹੈਗੀ। ਅਤੇ ਤੜਕੇ ਵੇਲੇ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ ਗਾ ਅਤੇ ਬਹੁਤ ਹੀ ਇਕੱਠਾ ਹੋ ਜਾਂਦਾ ਕੰਮ ਸਾਰਾ ਕਰਨ ਵਾਲਾ, ਅਤੇ ਫਟਾਫਟ ਆਪਾਂ ਨੂੰ ਇਹ ਹੁੰਦਾ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਆਪਾਂ ਕੰਮ ਕਰ ਲਈਏ। ਮੇਰੀ ਆਦਤ ਆ, ਮੈਂ ਕਰ ਦਿੰਦੀ ਆਲੂ ਛਿੱਲਦੀ ਹਾਂ, ਮੈਂ ਹੱਥਾਂ ਨਾਲ ਨਹੀਂ ਛਿੱਲੇ ਜਾਂਦੇ, ਮੈਨੂੰ ਵਧੀਆ ਨਹੀਂ ਲੱਗਦੇ ਹੱਥਾਂ ਨਾਲ ਛਿੱਲਣੇ। ਲਓ ਜੀ, ਆਪਾਂ ਚਾਰ ਆਲੂ ਛਿੱਲੇ ਵੀ ਉਹਦੇ ਜੋਗਰੇ ਚਾਰ ਕੁ ਪਰੌਂਠੇ ਬਣਾ ਦਿਆਂਗੇ।
ਤਵਾ ਆਪਾਂ ਧੋ ਲਿਆ ਜੀ ਤੇ ਆ ਹੁਣ ਆਪਾਂ ਆਟਾ ਸਾਣ ਰਹੇ ਹਾਂ। ਆਟਾ ਸਾਣ ਕੇ ਗੁੰਨ ਕੇ ਲਾ ਰਹੇ ਹਾਂ ਪਰੌਠੇ ਜੀ। ਸਵੇਰੇ ਐ ਹੁੰਦਾ ਵੀ ਫਾਸਟ ਫਾਸਟ ਜਿਹੜਾ ਕੰਮ ਹੋ ਜੇ ਧੁੱਪ ਤੋਂ ਪਹਿਲਾਂ ਪਹਿਲਾਂ ਵਧੀਆ, ਫੇਰ ਬਾਹਰ ਨਿਕਲਿਆ ਨਹੀਂ ਜਾਂਦਾ ਹੈਗਾ। ਬਾਹਰ ਨਿਕਲਣਾ ਬਹੁਤ ਔਖਾ ਲੱਗਦਾ ਜੀ। ਲਓ ਜੀ, ਆਪਾਂ ਹੁਣ ਗੁੰਨ ਰਹੇ ਹਾਂ ਆਟਾ। ਇੱਧਰ ਵਿੱਚ ਹੀ ਨੂਰਾ ਖੜਾ ਮੇਰੇ ਕੋਲ ਗੱਲਾਂ ਮਾਰ ਰਿਹਾ ਹੈਗਾ। ਅਸੀਂ ਮਾਸੀ ਭਾਣਜਾ ਗੱਲਾਂ ਮਾਰ ਰਹੇ ਹਾਂ। ਤੇ ਇਹ ਕਹਿੰਦਾ ਮਾਸੀ ਕੁੱਤੀ ਨੂੰ ਬਾਹਰ ਨਾ ਛੱਡਿਆ ਕਰੋ, ਪਟਾ ਪਾ ਕੇ ਜਾ ਗਿਆ ਕੁੱਤੀ ਦੇ। ਲਓ ਜੀ, ਆਪਾਂ ਹੁਣ ਆਪਣੀਆਂ ਬਣਾਵਾਂਗੇ ਸਿੰਪਲ ਰੋਟੀਆਂ ਤੇ ਨਾਲੇ ਆਪਣੇ ਆਉਂਦਾ ਡਾਲੀ ਵਾਲਾ ਬਾਬਾ ਤੇ ਉਹਨਾਂ ਦੀਆਂ ਦੋ ਰੋਟੀਆਂ ਲਾਹਾਂਗੇ ਪ੍ਰਸਾਦੇ। ਚਲੋ ਜੀ, ਆਪਾਂ ਤੋਂ ਨਹੀਂ ਦਾਨ ਪੁੰਨ ਹੁੰਦਾ ਤੇ ਦੋ ਰੋਟੀਆਂ ਪੈ ਜਾਂਦੀਆਂ ਨੇ ਬਹਾਨੇ ਨਾਲ ਸਵੇਰੇ। ਤੇ ਮੈਂ ਜਲਦੀ ਜਲਦੀ ਬਾਬਾ ਜੀ ਦੀ ਰੋਟੀ ਬਣਾਈ। ਚਲੋ ਜੀ, ਮੈਂ ਖਾਨੀ ਕੀ ਗੱਲ ਕਰਦੀ ਸੀ ਤੇ ਬਾਹਰੇ ਆਪਣੇ ਆ ਗਏ ਸੀ ਸੌਦਾ ਛੱਡਣ ਵਾਲੇ ਘਰੇ। ਕੱਲ੍ਹ ਪਵਾ ਕੇ ਦੁਕਾਨ ਤੇ ਰੱਖਿਆ ਹੋਇਆ ਸੀ, ਉਹ ਹੁਣ ਫੜਾਉਣ ਆਏ ਨੇ ਦੁਕਾਨ ਵਾਲੇ ਵੀਰ। ਤੇ ਇੱਧਰ ਬਾਬਾ ਜੀ ਆ ਗਿਆ ਡਾਲੀ ਵਾਲਾ, ਆਪਾਂ ਬਾਬਾ ਜੀ ਨੂੰ ਰੋਟੀ ਪਾ ਰਹੇ ਹਾਂ। ਹੋਰ ਕੁਛ ਨਹੀਂ ਜੀ, ਨਾ ਬਾਬੇ ਦੇ ਆਹਾਰ ਨਾਲ ਸਵੇਰੇ ਆਪਦਾ ਵੀ ਪ੍ਰਸਾਦਾ ਤਿਆਰ ਹੋ ਜਾਂਦਾ, ਨਹੀਂ ਆਪਾਂ ਘੋਲ ਕਰ ਲੈਂਦੇ ਹਾਂ ਵੀ ਲਾ ਲਾਂਗੇ ਲਾ ਲਾਂਗੇ ਰੋਟੀ। ਤੇ ਬਾਬਾ ਜੀ ਭੋਗ ਵੀ ਜ਼ਰੂਰ ਦੇ ਕੇ ਜਾਂਦਾ। ਮੈਂ ਬਾਬਾ ਜੀ ਨੂੰ ਮਨਾ ਕਰਦੀ ਨਹੀਂ ਭੋਗ ਨਾ ਦਿਓ, ਮੈਨੂੰ ਹੀ ਖਾਣਾ ਪੈਂਦਾ ਤੇ ਜਾਂ ਬੱਚਿਆਂ ਨੂੰ ਦੇ ਦਿੰਦੀ ਮੈਂ ਭੋਗ।
ਲਓ ਜੀ, ਹੁਣ ਆਪਾਂ ਆਕਾਸ਼ ਵਾਸਤੇ ਆਲੂਆਂ ਦਾ ਮਸਾਲਾ ਤਿਆਰ ਕਰ ਰਹੇ ਹਾਂ। ਉਹ ਕਹਿੰਦਾ ਵਿੱਚ ਮੰਮੀ ਬਾਹਲਾ ਕੁਛ ਨਾ ਪਾਈ, ਤੇ ਮੈਂ ਜੀਰਾ ਪਾਇਆ, ਲੂਣ ਮਿਰਚ ਤੇ ਜੀਰੀ ਪਾਇਆ, ਉਹ ਪਿਆਜ਼ ਪੂਜ ਨਹੀਂ ਖਾਂਦਾ। ਤੇ ਆਪਣੇ ਬੰਨਣੀ ਹੈ ਤੇ ਫਿਰ ਇੱਥੇ ਬੰਨੇਗਾ, ਉਧਰ ਪਈਆਂ ਨੇ ਸਟੋਰ 'ਚ। ਲਓ ਜੀ, ਆਪਾਂ ਹੁਣ ਪਰੌਠੇ ਲਾ ਰਹੇ ਹਾਂ, ਨਾਲ ਹੀ ਮੈਂ ਹੋਰ ਕੰਮ ਸਮੇਟ ਰਹੀ ਹਾਂ, ਕਿਉਂਕਿ ਪਰੌਠਿਆਂ ਨੂੰ ਟਾਈਮ ਲੱਗਦਾ ਥੋੜ੍ਹਾ ਜਿਹਾ ਰੜਨ ਨੂੰ। ਤੜਕੇ ਫਟਾਫਟ ਹੁੰਦਾ ਵੀ ਐਂ ਕੰਮ ਕਰਦੀ ਸਾਰਾ। ਲਓ ਜੀ, ਆਪਾਂ ਪਰੌਠੇ ਲਾਹੀ ਜਾ ਰਹੇ ਹਾਂ, ਨਾਲ ਹੁੰਦੇ ਜਿਹੜਾ ਕੋਈ ਕੰਮ ਸਮੇਟਣ ਵਾਲਾ ਮੈਂ ਸਮੇਟੀ ਜਾਂਦੀ ਹਾਂ। ਤੇ ਨਾਲੇ ਮੈਂ ਦੂਸਰੇ ਪਾਸੇ ਗੈਸ ਤੇ ਚਾਹ ਧਰ ਲਈ ਚਾਹ, ਆਪਣੇ ਪਰੌਠੇ ਵੀ ਤਿਆਰ ਹੋ ਗਏ। ਚਲੋ ਜੀ, ਪਰੌਠੇ ਥੋੜ੍ਹੇ ਜਿਹੇ ਵੱਧ ਹੋ ਗਏ, ਮੈਂ ਤੇ ਪ੍ਰਧਾਨ ਇੱਕ ਇੱਕ ਪਰੌਠਾ ਚਾਹ ਨਾਲ ਲੈ ਲਾਂਗੇ ਅਸੀਂ ਵੀ, ਵੀ ਰੋਟੀ ਥੋੜ੍ਹੀ ਜਿਹੀ ਲੇਟ ਖਾ ਲਾਂਗੇ ਜਿਹੜੇ ਪ੍ਰਸਾਦੇ ਲਾਹੇ ਨੇ। ਤੇ ਹੁਣ ਮੈਂ ਲਾ ਰਹੀ ਹਾਂ ਕੈਫੀ ਦੀਆਂ ਰੋਟੀਆਂ। ਆਪਣੇ ਕੋਲ ਇੱਕ ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ ਜੀ, ਵੀ ਆਪਣਾ ਸਾਰਾ ਕੰਮ ਕਿਸ ਤਰ੍ਹਾਂ ਛੇਤੀ ਹੋ ਸਕਦਾ। ਇੱਕ ਸਾਰਾ ਆਪਾਂ ਨੂੰ ਪਹਿਲਾਂ ਪਲਾਨ ਬਣਾ ਕੇ ਚੱਲਣਾ ਚਾਹੀਦਾ ਕੰਮ ਦਾ, ਤੇ ਫਿਰ ਕੰਮ ਕੋਈ ਔਖਾ ਨਹੀਂ ਲੱਗਦਾ। ਜਦੋਂ ਆਪਾਂ ਕੰਮ ਦਾ ਪਲਾਨ ਨਹੀਂ ਕਰਦੇ ਤਾਂ ਆਪਣੇ ਕੰਮ ਸਮੇਂ ਸਿਰ ਨਹੀਂ ਹੁੰਦੇ। ਤੇ ਮੇਰੇ ਕੰਮ ਨੂੰ ਇਸ ਤਰ੍ਹਾਂ ਬਾਹਲਾ ਟਾਈਮ ਨਹੀਂ ਲੱਗਦਾ, ਮੈਂ ਡੇਢ ਦੋ ਘੰਟੇ 'ਚ ਸਾਰਾ ਕੰਮ ਨਿਬੇੜ ਦਿੰਦੀ ਹਾਂ, ਨਹੀਂ ਤਾਂ ਸਾਰਾ ਵਿਹੜਾ ਸੰਭਰ ਦਿੰਦੀ ਹਾਂ, ਨਾ ਝਾੜੂ ਪੋਚਾ ਕਰ ਦਿੰਦੀ ਹਾਂ। ਬਸ ਇੱਕ ਕੰਮ ਦਾ ਆਈਡੀਆ ਜਿਹਾ ਹੋਣਾ ਚਾਹੀਦਾ ਕਰਨ ਦਾ।
ਈਡੀਏ ਤੋਂ ਬਿਨਾਂ ਕੰਮ ਨਹੀਂ ਹੁੰਦਾ ਕੋਈ। ਤੇ ਜਿੰਨਾ ਚਿਰ ਮੈਂ ਕੰਮ ਕਰਦੀ ਹਾਂ, ਉਨਾ ਚਿਰ ਮੈਂ ਕਿਸੇ ਕੋਲ ਖੜਦੀ ਬੈਠਦੀ ਵੀ ਨਹੀਂ। ਵਿੱਚ ਭੈਣਾਂ ਹੁੰਦੀਆਂ ਨੇ, ਕੰਮ ਪਿਆ ਹੁੰਦਾ ਤੇ ਪਹਿਲਾਂ ਖੜ ਜਾਂਦੀਆਂ ਨੇ, ਗੱਲਾਂ ਬਾਤਾਂ ਮਾਰਨ ਲੱਗ ਜਾਂਦੀਆਂ ਨੇ। ਮੇਰੀ ਇਹ ਆਦਤ ਆ, ਜਿੰਨਾ ਚਿਰ ਮੇਰਾ ਕੰਮ ਨਹੀਂ ਨਿਬੜਦਾ ਆਪਾਂ ਖੜਦੇ ਬਹਿੰਦੇ ਨਹੀਂ ਹੈਗੇ, ਜਿੰਨਾ ਚਿਰ ਲੱਗਦੇ ਨਹੀਂ ਲੱਗਦੇ ਨਹੀਂ ਕੰਮ ਕਰਨ। ਲਓ ਜੀ, ਆਪਾਂ ਚਾਹ 'ਚ ਦੁੱਧ ਪਾਤਾ, ਇੱਧਰ ਆਪਣੀ ਚਾਹ ਬਣ ਰਹੀ ਹੈ। ਤੇ ਕੰਮ ਕੀਤੇ ਤੋਂ ਬਿਨਾਂ ਬੈਠਣ ਦਾ ਵੀ ਮਜ਼ਾ ਜਿਹਾ ਨਹੀਂ ਆਉਂਦਾ। ਗੱਲਾਂ ਬਾਤਾਂ ਵੀ ਫੇਰ ਹੀ ਵਧੀਆ ਲੱਗਦੀਆਂ ਨੇ ਜਦੋਂ ਆਪਣਾ ਕੰਮ ਸਾਰਾ ਤਿਆਰ ਹੋਵੇ, ਰੈਡੀ ਹੋਵੇ। ਖਾਣਾ ਖਾਣੇ ਦੀ ਸਭ ਤੋਂ ਵੱਡੀ ਉਹ ਹੁੰਦਾ, ਕਿਉਂਕਿ ਖਾਣ ਵਾਲੇ ਖਾ ਕੇ ਕੰਮ 'ਤੇ ਆਪਦਾ ਚਲੇ ਜਾਂਦੇ ਨੇ ਤੇ ਖਾਣਾ ਖਾਣਾ ਪਹਿਲਾਂ ਜ਼ਰੂਰੀ ਆ, ਬਾਕੀ ਕੰਮ ਤਾਂ ਬਾਅਦ 'ਚ ਹੁੰਦੇ ਰਹਿੰਦੇ ਨੇ। ਇਹ ਤਾਂ ਚੱਲੀ ਜਾਂਦਾ ਸਾਰੀ ਦਿਹਾੜੀ ਕੰਮ ਕਾਰ ਤਾਂ। ਲਓ ਜੀ, ਨਾਲ ਹੁੰਦੇ ਮੈਂ ਸਮੇਟੀ ਜਾਂਦੀ ਹਾਂ ਜਿਹੜਾ ਮੇਰਾ ਕੰਮ ਸਮੇਟਣ ਵਾਲਾ, ਤੇ ਨਾਲੇ ਮੈਂ ਪ੍ਰਸਾਦੇ ਬਣਾ ਰਹੀ ਹਾਂ। ਮੈਥੋਂ ਖਾਲੀ ਜੇ ਖੜਿਆ ਨਹੀਂ ਜਾਂਦਾ ਹੈਗਾ, ਮੈਨੂੰ ਐ ਹੁੰਦਾ ਵੀ ਨਾਲ ਹੁੰਦੀ ਸਾਰਾ ਕੰਮ ਹੋ ਜੇ। ਕੰਮ ਕਰਨ ਦਾ ਤਰੀਕਾ ਇਹੋ ਜਿਹਾ ਹੋਣਾ ਚਾਹੀਦਾ ਆਪਣਾ ਵੀ ਇੱਕ ਕੰਮ ਕਰਦੇ ਕਰਦੇ ਆਪਣੇ ਚਾਰ ਕੰਮ ਹੋ ਜਾਣ, ਤੇ ਆਪਣਾ ਥੋੜ੍ਹਾ ਜਿਹਾ ਫਾਸਟ ਰੱਖਣਾ ਪੈਂਦਾ ਆਪਣੇ ਆਪ ਨੂੰ। ਲਓ ਜੀ, ਆਪਾਂ ਹੱਥ ਧੋ ਲਏ ਨੇ ਹੁਣ। ਹੱਥ ਧੋ ਕੇ ਹੁਣ ਆਪਾਂ ਕਾਊਂਟਰ 'ਤੇ ਮੇਰਾ ਸੁਭਾਅ ਵੀ ਜਿਹੜਾ ਪਿਆ ਹੁੰਦਾ ਨਾ ਸੂਸੜ ਜਾਊਂ ਤਾਂ ਮੈਂ ਪਰਾਂਤ 'ਚ ਚੱਕ ਲਾ ਰੱਖਦੀ ਹਾਂ, ਫਿਰ ਵੀ ਮੈਨੂੰ ਐਂ ਹੁੰਦਾ ਵੀ ਸਾਹਮਣੇ ਕੋਈ ਆ ਵਗ ਗਿਆ ਤੇ ਬੁਰਾ ਜਿਹਾ ਲੱਗਦਾ ਗਾ, ਵਧੀਆ ਨਹੀਂ ਲੱਗਦਾ ਇਸ ਤਰ੍ਹਾਂ ਛੱਡਣਾ। ਜੇ ਮੈਨੂੰ ਐਂ ਹੁੰਦਾ ਵੀ ਮੈਂ ਕੇਰਾਂ ਹੱਥ ਮਾਰ ਦਿਆਂ ਮੋਟਾ ਮੋਟਾ, ਇੱਕ ਵਾਰ ਲੀਰ ਜੀ ਮਾਰ ਕੇ ਫਿਰ ਮਗਰੋਂ ਜੇ ਦੁਬਾਰਾ ਸਾਫ਼ ਕਰਦੇ ਹਾਂ, ਕਿਉਂਕਿ ਗੈਸ ਗਰਮ ਹੁੰਦਾ ਥੋੜ੍ਹਾ ਜਿਹਾ। ਪਰ ਕੇਰਾਂ ਮੈਂ ਜ਼ਰੂਰੀ ਉਹਦੀ ਨਾਲ ਹੁੰਦੀ ਕਾਊਂਟਰ ਸਾਫ਼ ਕਰ ਦਿੰਦੀ ਹਾਂ, ਫਿਰ ਦੇਖਣ ਵਾਲੇ ਨੂੰ ਵੀ ਵਧੀਆ ਨਹੀਂ ਲੱਗਦਾ ਹੈਗਾ ਸਾਹਮਣੇ ਜਦੋਂ ਸੂਸੜ ਜਿਹਾ ਆਟੇ ਦਾ ਕਾਊਂਟਰ 'ਤੇ ਪਿਆ ਹੁੰਦਾ।
ਕਿਉਂਕਿ ਰਸੋਈਆਂ ਓਪਨ ਨੇ ਜੀ, ਹੁਣ ਬੁਰਾ ਲੱਗਦਾ। ਜੇ ਤਾਂ ਬੰਦ ਰਸੋਈ ਹੋਵੇ ਫਿਰ ਤਾਂ ਚੱਲ ਜਾਂਦਾ ਵੀ ਚਲੋ ਦੋ ਮਿੰਟ ਮਗਰੋਂ ਕਰ ਲਾਂਗੇ। ਕਈ ਵਾਰ ਕੋਈ ਇਹੋ ਜਿਹਾ ਬੰਦਾ ਆ ਜਾਂਦਾ, ਜਿਸ ਤਰ੍ਹਾਂ ਜਿਸ ਦਿਨ ਤੁਹਾਡਾ ਕੰਮ ਜ਼ਿਆਦਾ ਪਿਆ ਹੋਊ ਤਾਂ ਜ਼ਰੂਰ ਕੋਈ ਆਊਗਾ। ਆਹ ਮੇਰੇ ਭਾਂਡੇ ਰਾਜ ਰਾਤ ਦੇ ਮਾਂਜੇ ਹੋਏ ਸੀ ਜੋ ਮੈਂ ਉਹ ਚੱਕ ਕੇ ਰੱਖ ਰਹੀ ਹਾਂ, ਕਿਉਂਕਿ ਇਹਨਾਂ ਤੇ ਫਿਰ ਦਾਗ ਦੂਗ ਪੈ ਜਾਂਦੇ ਪਿਆਂ ਤੇ ਇੱਥੇ। ਉਹ ਭਾਂਡੇ ਵੀ ਚੱਕਣੇ ਆਪਣੇ ਜ਼ਰੂਰੀ ਹੈ। ਉਹ ਆਪਾਂ ਭਾਂਡੇ ਸਮੇਟ ਤੇ ਸਾਰੇ ਚੱਕ ਤੇ ਜੱਗ ਜੁੱਗ ਜਿਹੜੇ ਪਏ ਸੀ ਦੁੱਧ ਵਾਲੇ। ਆਪਣਾ ਕਾਊਂਟਰ ਵੀ ਸਾਫ਼ ਹੋ ਗਿਆ ਤੇ ਆਪਾਂ ਹੁਣ ਸਾਰਾ ਕੰਮ ਨਿਬੇੜ ਲਿਆ, ਭਾਂਡੇ ਮਾਂਜਣ ਵਾਲੇ ਰਹਿ ਗਏ ਆਪਣੇ। ਲਓ ਜੀ, ਆਪਾਂ ਰੱਖਦੇ ਹੁਣ ਪ੍ਰਸਾਦੇ ਤੇ ਨਾਲ ਚਾਹ ਦੇ ਨਾਲ ਹੀ ਖਾਵਾਂਗੇ ਅੱਜ ਅਸੀਂ, ਇੱਕ ਇੱਕ ਪਰੌਠਾ ਛਕਾਂਗੇ। ਲਓ ਜੀ, ਤੁਸੀਂ ਵੀ ਛਕੋ, ਨਾਲੇ ਪੀਓ ਚਾਹ ਗਰਮ ਗਰਮ।